ਦੇਖੋ ਬਾਈ, ਜਿਹੜਾ mardana kamzori ਹੈ, ਇਹ ਬੜੀ ਵੱਡੀ ਪ੍ਰੋਬਲਮ ਪੰਜਾਬ ਦੇ ਵਿੱਚ ਹੋ ਗਈ। ਵਿਆਗਰਾ ਵਗੈਰਾ ਲੋਕ ਪੁੜੀਆਂ 'ਚ ਪਾ ਪਾ ਬਥੇਰੇ ਦੇਈ ਜਾਂਦੇ ਆ।
ਹਾਂਜੀ,
ਉਹ ਕਹਿੰਦੇ ਆ ਵੀ ਅੱਜ ਦੋ ਘੰਟੇ ਪਹਿਲਾਂ ਖਾ ਲਓ, ਘੰਟਾ ਪਹਿਲਾਂ ਖਾ ਲਓ, ਹਨਾ।
ਸਹੀ ਸਹੀ ਗੱਲ ਹੈ ਜੀ।
ਉਹ ਤਾਂ ਫਿਰ ਆਇਆ ਉਹਦੇ ਨਾਲ ਹੋਰ ਕਮਜ਼ੋਰੀ ਆਉਂਦੀ ਆ ਦੂਸਰੀ। ਅੱਜ ਕੱਲ੍ਹ ਜਿਵੇਂ ਪੰਜਾਬ ਦੇ ਵਿੱਚ ਆਈ ਵੀ ਐਫ ਸੈਂਟਰ ਖੁੱਲ੍ਹ ਗਏ, ਮੁੰਡੇ ਨਸ਼ਾ ਪੱਤਾ ਬਾਹਲਾ ਕਰਨ ਲੱਗ ਗਏ, ਜਾਂ ਜਿਹੜਾ ਖਾਣਾ ਪਾਣਾ ਹੈ ਲੋਕ ਭਈਆਂ ਦੀਆਂ ਰੇਹੜੀਆਂ ਤੋਂ ਖਾਈ ਜਾਂਦੇ ਆ, ਘਰੇ ਮਾਂ ਪਿਓ ਦੀ ਬਣੀ ਹੋਈ ਰੋਟੀ ਤਾਂ ਲੋਕ ਖਾ ਕੇ ਕੋਈ ਰਾਜੀ ਨਹੀਂ।
ਹਾਂਜੀ। ਹੂੰ।
ਇਹ ਕੋਈ ਊਂ ਕੋਈ ਵੱਡੀਆਂ ਬਿਮਾਰੀਆਂ ਨਹੀਂ ਹੁੰਦੀਆਂ, ਨੋਰਮਲ ਹੁੰਦੀਆਂ ਨੇ, ਇਹ ਥੋੜ੍ਹੀਆਂ ਦਵਾਈਆਂ ਨਾਲ ਹੀ ਠੀਕ।
ਹਾਂਜੀ। ਨੋਰਮਲ।
ਜਿਵੇਂ ਇਹ ਇੱਕ ਡੱਬੀ ਇੱਕ ਡੱਬੀ ਠੀਕ ਕਰ ਦਿੰਦੀ ਹੈ।
ਸਾਈਡ ਇਫੈਕਟ ਤਾਂ ਨਹੀਂ ਹੁੰਦਾ ਇਹਦਾ ਕੋਈ ਜੀ?
ਨਹੀਂ, ਇਹਨਾਂ ਦਾ ਸਾਈਡ ਇਫੈਕਟ ਨਹੀਂ ਹੁੰਦਾ ਜੀ, ਕਿਉਂਕਿ ਇਹਦੇ ਵਿੱਚ ਕੋਈ ਸਟੀਰੋਇਡ ਵਗੈਰਾ ਜਾਂ ਇਹਦੇ ਵਿੱਚ ਕੋਈ ਜਿਵੇਂ ਆਪਾਂ ਕਹਿੰਦੇ ਨੇ ਵਿਆਗਰਾ ਜਾਂ ਕੋਈ ਹੋਰ ਚੀਜ਼ਾਂ ਨਹੀਂ ਨਾ ਪਾਈਆਂ ਹੋਈਆਂ।
ਠੀਕ ਹੈ। ਦੋਸਤੋ, ਅੱਜ ਆਪਾਂ ਆਏ ਹੋਏ ਹਾਂ ਭਾਰਤ ਮੈਡੀਕਲ ਹਾਲ ਪੱਖੋ ਕਲਾਂ ਦੇ ਵਿੱਚ, ਜ਼ਿਲ੍ਹਾ ਬਰਨਾਲਾ, ਰੱਲੇ ਵਾਲੇ ਡਾਕਟਰਾਂ ਦੇ ਕੋਲ। ਅੱਜ ਆਪਾਂ ਗੱਲਬਾਤ ਕਰਾਂਗੇ ਜੀ ਮਰਦਾਨਾ ਕਮਜ਼ੋਰੀ ਦੀ। ਵੀਰ ਬਹੁਤ ਲੰਮੇ ਸਮੇਂ ਤੋਂ ਮਰਦਾਨਾ ਕਮਜ਼ੋਰੀ ਦੀ ਦਵਾਈ ਬਣਾ ਰਹੇ ਨੇ ਅਤੇ ਜਿਸ ਦਾ ਸੌ ਪਰਸੈਂਟ ਬਈ ਪੱਕਾ ਰਿਜ਼ਲਟ ਹੈ। ਤੁਸੀਂ ਵੀ ਬਿਨਾਂ ਸੰਗੇ ਬਈ ਡਾਕਟਰ ਨਾਲ ਗੱਲਬਾਤ ਕਰੋ ਅਤੇ ਆਪਣੀ ਸਮੱਸਿਆ ਦਾ ਪੱਕਾ ਹੱਲ ਕਰੋ। ਚਲੋ ਬਾਕੀ ਆਪਾਂ ਸਾਰੀ ਗੱਲਬਾਤ ਦਵਾਈ ਦੀ ਕਰ ਦਿਆਂਗੇ ਆਪਾਂ ਡਾਕਟਰ ਸਾਹਿਬ ਦੇ ਨਾਲ। ਬਣੇ ਰਹੋ ਵੀਡੀਓ ਦੇ ਵਿੱਚ। ਆਜੋ ਬਾਈ ਜੀ, ਅੰਦਰ ਚੱਲਦੇ ਹਾਂ। ਲਓ ਜੀ ਬਾਈ ਜੀ, ਆਪਾਂ ਆ ਗਏ ਬਾਈ ਜੀ ਦੇ ਕੋਲੇ ਤੇ ਅੱਜ ਦੀ ਦਵਾਈ ਦੀ ਗੱਲਬਾਤ ਕਰ ਦਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਨੇ ਬਾਈ ਜੀ?
ਠੀਕ ਠਾਕ ਬਾਈ ਜੀ, ਵਧੀਆ।
ਠੀਕ ਹੈ ਬਾਈ ਜੀ, ਦੱਸੋ ਮਾੜਾ ਜਿਹਾ ਆਪਣੇ ਬਾਰੇ ਦੱਸੋ ਮਾੜਾ ਜੀ।
ਅਸੀਂ ਭਾਰਤ ਮੈਡੀਕਲ ਹਾਲ ਹੈ ਜੀ ਸਾਡਾ, ਡਾਕਟਰ ਜਨਕ ਸਿੰਘ ਰੱਲੇ ਵਾਲੇ ਵੱਜਦੇ ਹਾਂ ਜੀ ਅਸੀਂ, ਅਤੇ ਪੱਖੋ ਕਲਾਂ ਬੱਸ ਅੱਡੇ ਦੇ ਉੱਤੇ ਆਪਣੀ ਸ਼ੋਪ ਹੈ, ਅਤੇ ਅਸੀਂ ਪਿਛਲੇ ਚੌਵੀ ਪੱਚੀ ਸਾਲਾਂ ਤੋਂ ਇੱਥੇ ਪ੍ਰੈਕਟਿਸ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਚੌਵੀ ਪੱਚੀ ਸਾਲ ਤੋਂ।
ਚੌਵੀ ਪੱਚੀ ਸਾਲ ਤੋਂ, ਹਾਂਜੀ।
ਠੀਕ ਹੈ ਜੀ। ਤੇ ਅੱਜ ਆਪਾਂ ਗੱਲਬਾਤ ਕਰਨੀ ਹੈ ਜੀ ਮਰਦਾਨਾ ਕਮਜ਼ੋਰੀ ਦੇ ਉੱਪਰ ਜੀ। ਠੀਕ ਹੈ ਜੀ, ਦੱਸੋ ਮਾੜਾ ਦਵਾਈ ਬਾਰੇ ਦੱਸੋ ਵੀ ਕੀ ਗੱਲਬਾਤ ਹੈ ਜੀ।
ਹਾਂਜੀ ਹਾਂਜੀ। ਦੇਖੋ ਬਾਈ, ਜਿਹੜਾ mardana kamzori ਹੈ, ਇਹ ਬੜੀ ਵੱਡੀ ਪ੍ਰੋਬਲਮ ਪੰਜਾਬ ਦੇ ਵਿੱਚ ਹੋ ਗਈ। ਅੱਜ ਕੱਲ੍ਹ ਜਿਵੇਂ ਪੰਜਾਬ ਦੇ ਵਿੱਚ ਆਈ ਵੀ ਐਫ ਸੈਂਟਰ ਖੁੱਲ੍ਹ ਗਏ, ਮੁੰਡੇ ਨਸ਼ਾ ਪੱਤਾ ਬਾਹਲਾ ਕਰਨ ਲੱਗ ਗਏ, ਜਾਂ ਜਿਹੜਾ ਖਾਣਾ ਪਾਣਾ ਹੈ ਲੋਕ ਭਈਆਂ ਦੀਆਂ ਰੇਹੜੀਆਂ ਤੋਂ ਖਾਈ ਜਾਂਦੇ ਆ, ਘਰੇ ਮਾਂ ਪਿਓ ਦੀ ਬਣੀ ਹੋਈ ਰੋਟੀ ਤਾਂ ਲੋਕ ਖਾ ਕੇ ਕੋਈ ਰਾਜੀ ਨਹੀਂ, ਅਤੇ ਇਹਨਾਂ ਕਰਕੇ ਜਵਾਕਾਂ ਦੇ ਵਿੱਚ ਬੜੀ ਜ਼ਿਆਦਾ ਕਮਜ਼ੋਰੀ ਆ ਗਈ ਹੈ, ਹੈ ਨਾ।
ਹਾਂਜੀ। ਹੂੰ।
ਅਸੀਂ ਇਹ ਪਹਿਲਾਂ ਦਵਾਈ ਬਣਾਉਂਦੇ ਹੁੰਦੇ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਅਤੇ ਬੜੀ ਵਧੀਆ ਦਵਾਈ, ਇਹਦਾ ਰਿਜ਼ਲਟ ਹੁੰਦਾ ਸੀ। ਅਸੀਂ ਫਿਰ ਹਟ ਗਏ ਸੀ ਬਣਾਉਣ, ਅਤੇ ਫਿਰ ਅਸੀਂ ਹੁਣ ਇਲੈਕਟ੍ਰੋਪੈਥੀ ਇਹ ਦਵਾਈ ਹੈਗੀ ਆਪਣੇ ਕੋਲ, ਇਹ ਪ੍ਰੋਡਕਟ ਹੁੰਦਾ, ਅਤੇ ਹੁਣ ਅਸੀਂ ਦੁਬਾਰਾ ਇਹ ਸ਼ੁਰੂ ਕੀਤਾ, ਕਿਉਂਕਿ ਸਾਨੂੰ ਇੱਕ ਐਂ ਜੇ ਲੱਗਿਆ ਵੀ ਯਾਰ ਕੁਛ ਨਾ ਜਿਹੜੇ ਵੈਦ ਨੇ ਕਹਿੰਦੇ ਨੇ ਅਸੀਂ ਸੋਨਾ ਭਸਮ ਦਿੰਦੇ ਹਾਂ ਜੀ, ਅਸੀਂ ਚਾਂਦੀ ਭਸਮ ਦਿੰਦੇ ਹਾਂ, ਕਿਉਂਕਿ ਉਹ ਲੋਕਾਂ ਨੂੰ ਲੁੱਟੀ ਜਾਂਦਾ, ਕੋਈ ਕਹਿੰਦਾ ਦਸ ਹਜ਼ਾਰ ਦੇ ਦੇ, ਕੋਈ ਪੰਜਾਹ ਹਜ਼ਾਰ ਦੇ ਦੇ, ਕੋਈ ਵੀਹ ਹਜ਼ਾਰ ਦੇ, ਇੰਨੀਆਂ ਮਹਿੰਗੀਆਂ ਇਹ ਚੀਜ਼ਾਂ ਨਹੀਂ ਹੁੰਦੀਆਂ।
ਠੀਕ ਆ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਅਤੇ ਅਸੀਂ ਸੋਚਿਆ ਵੀ ਯਾਰ ਜਿਹੜੀਆਂ ਚੀਜ਼ਾਂ ਦਾ ਰਿਜ਼ਲਟ ਹੈ, ਆਪਾਂ ਬਹੁਤ ਥੋੜ੍ਹੇ ਪੈਸਿਆਂ 'ਚ ਕਿਉਂ ਨਾ ਲੋਕਾਂ ਨੂੰ ਉਹ ਚੀਜ਼ ਦਾ ਰਿਜ਼ਲਟ ਦੇਈਏ, ਹੈ ਨਾ।
ਸਹੀ ਸਹੀ ਗੱਲ ਹੈ, ਲੋੜ ਆ ਜਾਣੀ ਕਿ ਅੱਜ ਦੇ ਜ਼ਮਾਨੇ ਦੇ ਵਿੱਚ।
ਅਤੇ ਲੋੜ ਹੈ। ਅਤੇ ਹਾਂ, ਬਾਕੀ ਤਾਂ ਕਈ ਵਾਰ ਸਾਨੂੰ ਸਾਡਾ ਦਿਲ ਕੀਤਾ ਵੀ ਯਾਰ ਆਪਾਂ ਇਹਨੂੰ ਮੀਡੀਆ ਦੇ ਵਿੱਚ ਲੈ ਕੇ ਆਈਏ ਇਹ ਚੀਜ਼ ਨੂੰ, ਹੈ ਨਾ, ਅਤੇ ਜਾਂ ਆਪਾਂ ਚੈਨਲ ਦੇ ਉੱਤੇ ਆਪਣੀ ਇਹ ਦਵਾਈ ਬਾਰੇ ਦੱਸੀਏ।
ਹਾਂਜੀ। ਹੂੰ।
ਫਿਰ ਬੜੀ ਸੰਗ ਜਿਹੀ ਲੱਗਦੀ ਸੀ ਵੀ ਯਾਰ ਇਹ ਵਿਸ਼ਾ ਹੈ ਜਿਹੜਾ ਹਨਾ, ਆਊਟ ਜਿਹਾ।
ਠੀਕ ਹੈ ਜੀ।
ਇਹਦੇ ਉੱਤੇ ਕਿਵੇਂ ਜੇ ਗੱਲ ਕਰਾਂਗੇ ਆਪਾਂ ਹਨਾ, ਘਰਾਂ ਵਾਲੇ ਜਵਾਕਾਂ ਜੱਲਿਆਂ ਵਾਲੇ ਬੰਦੇ ਆ ਹਨਾ।
ਆਊਟ ਜਾਏ। ਹਾਂਜੀ ਹਾਂਜੀ,
ਫਿਰ ਅਸੀਂ ਸੋਚ ਕੇ ਜੇ ਚਲੋ ਅੱਜ ਤੁਹਾਡੇ ਨਾਲ ਪ੍ਰੋਗਰਾਮ ਬਣਾਇਆ ਵੀ ਬਾਈ ਨੂੰ ਆਪਾਂ ਦੱਸੀਏ ਇਹਦੇ ਬਾਰੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਹਨਾ।
ਸਹੀ ਗੱਲ ਹੈ, ਸਹੀ ਗੱਲ। ਹਾਂਜੀ, ਠੀਕ ਹੈ ਜੀ।
ਤੇ ਵੀ ਇਹ ਉਹੀ ਗੱਲ ਵੀ ਦੱਸਾਂ ਵੀ ਹਾਂ ਹਜ਼ਾਰਾਂ ਜਾਂ ਪੰਜਾਹ ਹਜ਼ਾਰਾਂ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ, ਇਹ ਜੜੀਆਂ ਬੂਟੀਆਂ ਤੇ ਕੁਛ ਤਰਲ ਪਦਾਰਥ ਹੁੰਦੇ ਨੇ ਜਿਹੜੇ ਇਲੈਕਟ੍ਰੋਪੈਥੀ ਦੇ ਮੈਡੀਸਨ ਜਿਹੜੇ ਸਰੀਰ ਨੂੰ ਅੰਦਰੋਂ ਸਾਫ਼ ਕਰਦੇ ਆ, ਅੰਦਰਲੋਂ ਸਰੀਰ ਦੀ ਗੰਦਗੀ ਕੱਢ ਕੇ ਸਰੀਰ ਦੀਆਂ ਨਾੜਾਂ ਨੂੰ ਸਾਫ਼ ਕਰਕੇ ਉਹ ਕਾਰੋਂ ਸਹੀ ਕਾਰਜ ਕਰਨ ਲਾਉਂਦੇ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ।
ਤੇ ਇਹਦਾ ਕਰਕੇ ਵੀ ਇਹਦੇ ਵਿੱਚ ਕੋਈ ਸੋਨਾ ਭਸਮ ਜਾਂ ਹੋਰ ਨਹੀਂ ਹੁੰਦਾ, ਕਿਉਂਕਿ ਜਿਹੜੀਆਂ ਭਸਮਾਂ ਨੇ ਕੱਚੀਆਂ ਪਿੱਲੀਆਂ ਰਹਿ ਜਾਣ ਸਾਡੇ ਗੁਰਦੇ ਚੱਕ ਦਿੰਦੀਆਂ ਨੇ, ਤੇ ਕੋਈ ਭਸਮਾਂ ਵਾਲੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਆਮ ਜਿਹੜੀਆਂ ਸਿੰਪਲ ਦਵਾਈਆਂ ਨੇ ਸਾਡੀਆਂ ਇਲੈਕਟ੍ਰੋਪੈਥੀ ਦੀਆਂ ਜਾਂ ਆਯੁਰਵੈਦਿਕ ਦੀਆਂ, ਜਿਹੜੀਆਂ ਆਮ ਜੜੀਆਂ ਬੂਟੀਆਂ ਵਾਲੀਆਂ ਸਿੰਪਲ ਦਵਾਈਆਂ ਹੀ ਖਾਣੀਆਂ ਚਾਹੀਦੀਆਂ ਨੇ।
ਸਹੀ ਗੱਲ। ਜੀ,
ਤੇ ਅੰਗ ਹਾਂ
ਅੰਗਰੇਜ਼ੀ ਦਵਾਈਆਂ ਆ ਰਹੀਆਂ ਨੇ ਜਿਵੇਂ ਹਨਾ ਜੀ, ਆਪਾਂ ਅੱਜ ਖਾ ਲਿਓ, ਅੱਜ ਅਸਰ ਆ, ਬਸ ਹੱਥ ਨੂੰ ਖਤਮ ਅਸਰ ਹੈ।
ਹਾਂਜੀ ਹਾਂ, ਹੁਣ ਜਿਵੇਂ ਵਿਆਗਰਾ ਵਗੈਰਾ ਲੋਕ ਪੁੜੀਆਂ 'ਚ ਪਾ ਪਾ ਬਥੇਰੇ ਦੇਈ ਜਾਂਦੇ ਆ, ਉਹ ਕਹਿੰਦੇ ਆ ਵੀ ਅੱਜ ਦੋ ਘੰਟੇ ਪਹਿਲਾਂ ਖਾ ਲਓ, ਘੰਟਾ ਪਹਿਲਾਂ ਖਾ ਲਓ ਹਨਾ।
ਠੀਕ ਹੈ ਜੀ। ਹਾਂਜੀ, ਸਹੀ ਸਹੀ ਗੱਲ ਹੈ ਜੀ।
ਉਹ ਤਾਂ ਫਿਰ ਐਂ ਉਹਦੇ ਨਾਲ ਹੋਰ ਕਮਜ਼ੋਰੀ ਆਉਂਦੀ ਆ ਦੂਸਰੇ ਦਿਨ, ਉਹਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਹੈ ਜੀ।
ਜਿਵੇਂ ਹੁਣ ਇਹ ਰਸਾਇਣ ਨੇ, ਇਸ ਤਰ੍ਹਾਂ ਦੀਆਂ ਦਵਾਈਆਂ ਖਾਣੀਆਂ ਚਾਹੀਦੀਆਂ ਨੇ, ਬੜੀਆਂ ਕੋਈ ਮਹਿੰਗੀਆਂ ਵੀ ਨਹੀਂ ਹੈਗੀਆਂ ਹਨਾ।
ਹਾਂਜੀ, ਠੀਕ ਹੈ ਜੀ।
ਹੁਣ ਜਿਵੇਂ ਇਹ ਸਾਡਾ ਪ੍ਰੋਡਕਟ ਹੈ ਸਾਰਾ ਅਠਾਰਾਂ ਸੌ ਰੁਪਏ ਦਾ ਹਨਾ, ਇਹਦੇ ਵਿੱਚ ਕੋਈ ਬਾਹਲਾ ਮਹਿੰਗਾ ਨਹੀਂ, ਕੋਈ ਕਿਸੇ ਨੂੰ ਦਸ ਵੀਹ ਹਜ਼ਾਰ ਲਾਉਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ ਜੀ। ਠੀਕ
ਜਦੋਂ ਖਾਣ ਲੱਗ ਗਏ ਦੋ ਤਿੰਨ ਦਿਨਾਂ 'ਚ ਇਹ ਹੌਲੀ ਹੌਲੀ ਨਾੜਾਂ ਨੂੰ ਤਾਕਤ ਦੇਣ ਲੱਗ ਜੂਗਾ, ਅਸਰ ਹੋ ਜੂਗਾ ਇਹਦਾ ਦੋ ਚਾਰ ਦਿਨਾਂ 'ਚ।
ਠੀਕ ਹੈ। ਠੀਕ ਆ, ਉਹਦੀ ਅਸਰ ਨਹੀਂ ਹੈਗਾ, ਯਾਨੀ ਕਿ ਨਾ ਦੇ ਨਾਲ ਤੋਂ।
ਤੁਰਤ ਨਹੀਂ ਅਸਰ, ਨਾ ਜੀ ਨਾ, ਤੁਰਤ ਤਾਂ ਫਿਰ ਜੇ ਇਹਦੇ ਵਿੱਚ ਕੋਈ ਹੋਰ ਚੀਜ਼ ਪਾਵਾਂਗੇ ਫੇਰ ਅਸਰ ਹੋਊਗਾ ਤੁਰਤ, ਨਾ ਜੀ, ਕਿਉਂਕਿ ਇਹ ਤਾਂ ਫਿਰ ਦੋ ਤਿੰਨ ਦਿਨਾਂ 'ਚ ਅਸਰ ਦੇਣ ਲੱਗੂ।
ਠੀਕ ਹੈ ਜੀ। ਫੇਰ ਅਸਰ ਹੋਊ ਤੁਰਤ। ਠੀਕ ਹੈ ਜੀ। ਦੋ ਤਿੰਨ ਦਿਨਾਂ 'ਚ ਅਸਰ ਦੇਣ ਲੱਗੂ।
ਦੋ ਤਿੰਨ ਦਿਨਾਂ ਬਾਅਦ ਇਹਦਾ ਜਦੋਂ ਅਸਰ ਹੋ ਗਿਆ, ਫਿਰ ਇਹ ਹੌਲੀ ਹੌਲੀ ਸਰੀਰ ਆ ਜਿਹੜਾ ਪਾਵਰ 'ਚ ਆਉਣ ਲੱਗ ਜਾਂਦਾ, ਤਾਕਤ 'ਚ ਆਉਣ ਲੱਗ ਜਾਂਦਾ।
ਹਾਂਜੀ,
ਉਹਦੇ ਨਾਲ ਫਿਰ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਆਈਆਂ ਨੇ, ਸਾਡੇ ਖਾਣ ਪੀਣ ਨਾਲ ਆਈਆਂ ਨੇ ਜਾਂ ਸਾਡੇ ਰਹਿਣ ਸਹਿਣ ਨਾਲ ਜਾਂ ਦਿਮਾਗੀ ਕਸਰਤ ਨਾਲ ਆਈਆਂ ਜਾਂ ਟੈਨਸ਼ਨਾਂ ਨਾਲ ਆਈਆਂ ਨੇ, ਉਹ ਸਾਰੀਆਂ ਠੀਕ ਹੋ ਜਾਂਦੀਆਂ ਨੇ।
ਠੀਕ ਹੈ ਜੀ। ਹਾਂਜੀ, ਟੈਨਸ਼ਨਾਂ ਨਾਲ ਜੀ।
ਇੱਕ ਦੂਜਾ ਹੋਰ ਹੈ ਬਾਈ ਜੀ, ਜਿਹੜੇ ਅੱਜ ਕੱਲ੍ਹ ਨਾ ਜਿਵੇਂ ਜਵਾਕ ਕੋਈ ਨਸ਼ਾ ਕਿਸੇ ਨੇ ਕੁਛ ਚਿਰ ਕਰ ਲਿਆ, ਉਦੋਂ ਬਾਅਦ ਛੱਡ ਦਿੰਦਾ, ਉਦੋਂ ਬਾਅਦ ਉਹਦੀ ਮੈਰਿਜ ਹੋ ਜਾਂਦੀ ਹੈ, ਜਿਹੜੀ ਉਹਦੇ ਸਪਰਮ ਨੇ ਉਹ ਡਾਊਨ ਹੋ ਜਾਂਦੇ ਆ।
ਹਾਂਜੀ ਹਾਂਜੀ, ਹਾਂ ਜੀ, ਸਪਰਮ ਡਾਊਨ ਹੋ ਜਾਂਦੇ ਆ।
ਸਪਰਮ ਡਾਊਨ ਹੋਣ ਤੋਂ ਬਾਅਦ ਫਿਰ ਉਹਨਾਂ ਨੂੰ ਆਈ ਵੀ ਐਫ ਰਾਹੀਂ ਜਾਂ ਹੋਰ ਪ੍ਰੋਜੈਕਟਾਂ ਰਾਹੀਂ ਬੱਚਾ ਲੈਣਾ ਪੈਂਦਾ, ਉਹ ਬੜਾ ਮਹਿੰਗਾ, ਪੰਜ ਸੱਤ ਲੱਖ ਰੁਪਈਆ ਲੱਗਦਾ।
ਹਾਂਜੀ, ਸਹੀ ਗੱਲ ਹੈ।
ਉਹ ਇਹ ਵੀ ਨਹੀਂ ਪਤਾ ਵੀ ਜਿਹੜਾ ਉਹ ਸੀਮਨ ਲੈਂਦੇ ਉਹ ਕਿੱਥੋਂ ਲੈਂਦੇ ਆ, ਕਿਹਦਾ ਲੈਂਦੇ ਆ ਹੈ ਨਾ।
ਸਹੀ ਗੱਲ ਹੈ।
ਇਹ ਵੀ ਨਹੀਂ ਪਤਾ ਵੀ ਪੰਜਾਬ ਦੀ ਜਿਹੜੀ ਕਹਿੰਦੇ ਵੀ ਅਣਖੀ ਵਾਲੀ ਜਵਾਨੀ ਆ, ਉਹਨੂੰ ਹੋ ਸਕਦਾ ਵੀ ਪਾਸੇ ਰੱਖ ਕੇ ਨਸਲ ਕੁਸ਼ੀ ਹੋ ਰਹੀ ਹੈ।
ਸਹੀ ਗੱਲ, ਨਸਲ ਖਰਾਬ ਕਰ ਰਹੇ ਨੇ ਜਿਹੜੀ ਮੇਨ ਗੱਲ।
ਹਾਂਜੀ ਹਾਂਜੀ, ਕਿਉਂਕਿ ਪੰਜਾਬ ਦੇ ਵਿੱਚ ਪੰਜ ਛੇ ਲੱਖ ਤੋਂ ਉੱਪਰ ਦੱਸਦੇ ਨੇ ਵੀ ਆਈ ਵੀ ਐਫ ਸੈਂਟਰ ਖੁੱਲ੍ਹਿਆ ਪਿਆ ਹੈ ਨਾ।
ਹਾਂਜੀ, ਨਸਲ ਕੁਸ਼ੀ ਹੋ ਰਹੀ ਹੈ। ਆਈ ਵੀ ਐਫ ਦਾ ਖਤਰਾ। ਠੀਕ ਹੈ ਜੀ।
ਪੰਜਾਬ ਖਾਣ ਪੀਣ ਵਾਲਾ ਵਧੀਆ ਸ਼ੌਂਕੀਆ ਸੂਬਾ ਸੀ, ਇੱਥੇ ਕਿਉਂ ਖੁੱਲ੍ਹੇ ਨੇ?
ਹੂੰ,
ਹਰਿਆਣੇ 'ਚ ਹੈ ਨਹੀਂ, ਹੋਰਾਂ ਸੂਬਿਆਂ 'ਚ।
ਸਹੀ ਸਹੀ ਗੱਲ, ਲੋੜ ਨਹੀਂ ਹੈਗੀ ਪੰਜਾਬ ਨੂੰ ਦੇਖਿਆ ਜਾਵੇ ਤਾਂ ਨਾ, ਖਾਣੇ ਪੀਣੇ ਇੰਨੇ ਵਧੀਆ ਨੇ ਪੰਜਾਬ ਦੇ।
ਹਾਂ ਜੀ ਹਾਂ, ਪੰਜਾਬ 'ਚ ਹੈ ਨਹੀਂ। ਪੰਜਾਬ ਦੇ ਜਵਾਕ ਗੱਲ ਕਰ ਬਾਈ, ਇੱਥੇ ਸਾਡੇ ਮੂਹਰੇ ਆ ਜੂਗੇ ਹੁਣ ਦੋ ਵਜੇ ਰੇਹੜੀ ਆ ਜੂ ਇੱਥੇ ਮੋਮਸ ਵਾਲੀ, ਜਵਾਕ ਮੋਮਸ ਖਾਣਗੇ, ਘਰੇ ਜਾ ਕੇ ਕੋਈ ਰੋਟੀ ਨਹੀਂ ਖਾ ਕੇ ਰਾਜੀ।
ਠੀਕ ਹੈ ਜੀ। ਠੀਕ, ਸਹੀ ਗੱਲ ਹੈ। ਠੀਕ ਹੈ ਜੀ।
ਉਹਨਾਂ ਚੀਜ਼ਾਂ ਕਰਕੇ ਕਮਜ਼ੋਰੀ ਆਈ ਹੈ। ਇਹ ਕੋਈ ਊਂ ਕੋਈ ਵੱਡੀਆਂ ਬਿਮਾਰੀਆਂ ਨਹੀਂ ਹੁੰਦੀਆਂ, ਨੋਰਮਲ ਹੁੰਦੀਆਂ ਨੇ, ਇਹ ਥੋੜ੍ਹੀਆਂ ਦਵਾਈਆਂ ਨਾਲ ਹੀ ਠੀਕ।
ਹਾਂਜੀ, ਨੋਰਮਲ।
ਜਿਵੇਂ ਇਹ ਇੱਕ ਡੱਬੀ ਇੱਕ ਡੱਬੀ ਠੀਕ ਕਰ ਦਿੰਦੀ ਹੈ।
ਠੀਕ ਹੈ। ਕਿੰਨਾ ਟਾਈਮ ਦੀ ਹੁੰਦੀ ਹੈ ਇੱਕ ਡੱਬੀ?
ਇਹ ਪੰਦਰਾਂ ਕੁ ਦਿਨਾਂ ਦੀ ਦਵਾਈ ਹੈ ਜੀ, ਪੰਦਰਾਂ ਦਿਨਾਂ 'ਚ ਪ੍ਰੋਪਰ ਬੰਦਾ ਠੀਕ ਹੋ ਜਾਂਦਾ।
ਠੀਕ ਹੈ ਜੀ। ਠੀਕ
ਪਰ ਉਹ ਬੰਦੇ ਨੇ ਚੁਸਤ ਫੁਸਤ ਰਹਿਣ ਵਾਸਤੇ ਜਾਂ ਪਾਵਰ 'ਚ ਰਹਿਣ ਵਾਸਤੇ ਜੇ ਬੰਦੇ ਨੇ ਦੋ ਡੱਬੀਆਂ ਖਾਣੀਆਂ, ਦੋ ਖਾ ਲੇ, ਤਿੰਨ ਖਾ ਲੇ, ਉਹ ਆਪਦੀ ਮਰਜ਼ੀ ਹੈ, ਪਰ ਇੱਕ ਡੱਬੀ ਨਾਲ ਹੀ ਠੀਕ ਹੋ ਜਾਂਦਾ ਹੈ, ਇੱਕ ਡੱਬੀ ਨਾਲ ਹੀ ਠੀਕ ਹੋ ਜਾਂਦਾ।
ਠੀਕ ਹੈ। ਠੀਕ ਹੈ। ਇੱਕ ਡੱਬੀ ਨਾਲ ਠੀਕ ਹੋਇਆ। ਠੀਕ ਹੈ। ਸਾਈਡ ਇਫੈਕਟ ਤਾਂ ਨਹੀਂ ਹੁੰਦਾ ਇਹਦਾ ਕੋਈ ਜੀ?
ਨਹੀਂ, ਇਹਨਾਂ ਦਾ ਸਾਈਡ ਇਫੈਕਟ ਨਹੀਂ ਹੁੰਦਾ ਜੀ, ਕਿਉਂਕਿ ਇਹਦੇ ਵਿੱਚ ਕੋਈ ਸਟੀਰੋਇਡ ਵਗੈਰਾ ਜਾਂ ਇਹਦੇ ਵਿੱਚ ਕੋਈ ਜਿਵੇਂ ਆਪਾਂ ਕਹਿੰਦੇ ਨੇ ਵਿਆਗਰਾ ਜਾਂ ਕੋਈ ਹੋਰ ਚੀਜ਼ਾਂ ਨਹੀਂ ਨਾ ਪਾਈਆਂ ਹੋਈਆਂ।
ਠੀਕ ਹੈ।
ਸਾਈਡ ਇਫੈਕਟ ਤਾਂ ਤਾਂ ਹੋਊਗਾ ਜੇ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਹੋਊ ਨਾ।
ਠੀਕ ਹੈ। ਠੀਕ ਹੈ। ਖਾਣੀ ਕਿਵੇਂ ਹੈ ਜੀ ਇਹ?
ਹਾਂ, ਇਹ ਤਾਂ ਆਪਣੀ ਆਮ ਹੀ ਚੀਜ਼। ਇਹ ਖਾਣੀ ਤਾਂ ਜੀ ਪੰਜ ਗ੍ਰਾਮ ਸਵੇਰੇ, ਪੰਜ ਗ੍ਰਾਮ ਸ਼ਾਮ ਨੂੰ ਦੁੱਧ ਨਾਲ ਖਾਣੀ ਹੈ।
ਠੀਕ ਆ।
ਜੇ ਬੰਦੇ ਨੇ ਸਵੇਰੇ ਨਹੀਂ ਖਾ ਸਕਦਾ, ਸ਼ਾਮ ਨੂੰ ਦੁੱਧ ਪੀਣਾ, ਤਾਂ ਸ਼ਾਮ ਨੂੰ ਇੱਕ ਪੂਰਾ ਫੁੱਲ ਚਮਚਾ ਭਰ ਕੇ ਖਾ ਸਕਦਾ ਬਸ।
ਠੀਕ ਹੈ ਜੀ।
ਵੀ ਪੰਦਰਾਂ।
ਇਹ ਕੋਈ ਇੱਦਾਂ ਦੀ ਤਾਂ ਨਹੀਂ ਕਿ ਆਪਾਂ ਜਿਵੇਂ ਇੱਕ ਡੱਬੀ ਖਾ ਲਈ, ਆਪਾਂ ਨੂੰ ਅਗਲੇ ਵਾਰ ਖਾਣੀ ਹੀ ਪਊਗੀ, ਕੋਈ ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਹੈਗੀ?
ਨਹੀਂ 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 ਨਹੀਂ, ਇਸ ਤਰ੍ਹਾਂ ਦੀ ਨਹੀਂ ਹੈਗੀ। ਇਹਦੇ ਵਿੱਚ ਤਾਂ ਐਂ ਵੀ ਜਦੋਂ ਤੁਹਾਡਾ ਸਰੀਰ ਸਾਫ਼ ਸਾਫ਼ ਹੋ ਗਿਆ, ਤੁਹਾਡੀਆਂ ਨਾੜਾਂ ਸਾਫ਼ ਹੋ ਗਈਆਂ, ਤੁਹਾਡਾ ਸਰੀਰ ਸਹੀ ਪ੍ਰੋਪਰ, ਉਹਦਾ ਬਲੱਡ ਪ੍ਰੈਸ਼ਰ ਹੈ ਜਿਹੜਾ ਸਪਲਾਈ ਹੈ ਉਹਦੀ ਪ੍ਰੋਪਰ ਹੋ ਗਈ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਬਸ ਬਲੱਡ ਦੀ ਸਪਲਾਈ ਨਾਲ ਹੀ ਸੰਬੰਧ ਹੈ ਇਹਦਾ। ਜਦੋਂ ਨਾੜਾਂ ਸਾਫ਼ ਹੋ ਗਈਆਂ, ਬਲੱਡ ਦੀ ਸਪਲਾਈ ਸਹੀ ਜਾਣ ਲੱਗ ਗਈ, ਬਸ ਪ੍ਰੋਪਰ ਇਰੈਕਸ਼ਨ ਆਉਣ ਲੱਗ ਜੂ।
ਠੀਕ। ਹਾਂਜੀ।
ਪੂਰਾ ਫੁੱਲ ਰਿਜ਼ਲਟ ਆ ਬਾਈ ਜੀ।
ਲੈ।
ਦੋ ਤਿੰਨ ਦਿਨਾਂ 'ਚ ਹੀ ਇਹਦਾ ਬੰਦੇ ਨੂੰ ਇਹਦਾ ਫਾਇਦਾ ਹੋਣ ਲੱਗ ਜਾਂਦਾ। ਤਿੰਨ ਕੁ ਦਿਨਾਂ ਦੇ ਵਿੱਚ ਉਹਨੂੰ ਕਾਫੀ ਫਾਇਦਾ ਹੋਣ ਲੱਗ ਜਾਂਦਾ। ਬਾਕੀ ਡੱਬੀ ਖਾਂਦੇ ਖਾਂਦੇ ਉਹ ਬੰਦਾ ਪੂਰਾ ਠੀਕ ਹੋ ਜਾਂਦਾ।
ਠੀਕ ਹੈ। ਠੀਕ ਹੈ। ਦੱਸੂ ਜਾਣੇ ਬੰਦਾ ਵੀ ਹਾਂ ਯਾਰ ਕੋਈ ਅਸਰ ਹੋਇਆ।
ਹਾਂ ਜੀ ਹਾਂ, ਹਾਂ ਜੀ ਹਾਂ ਹਾਂ।
ਨਾਲ ਕੁਛ ਹੋਰ ਖਾਣਾ ਪਊ ਜਾਂ ਫਿਰ ਇਕੱਲੀ ਇਹੀ ਚੀਜ਼ ਹੀ ਬੈਟਰ ਹੈ?
ਨਹੀਂ, ਜੇ ਤਾਂ ਕਿਸੇ ਨੇ ਸਪਰਮ ਵਧਾਉਣੇ ਆ, ਜਾਣੀ ਬੱਚਾ ਨਹੀਂ ਪੈਦਾ ਹੋ ਰਿਹਾ, ਸਪਰਮ ਨਹੀਂ ਡਾਊਨ ਚੱਲਦਾ, ਫਿਰ ਤਾਂ ਉਹ ਇਹਦੇ ਨਾਲ ਖਾ ਸਕਦਾ ਹੈ, ਸਿਰਫ ਕਾਜੂ ਖਾ ਸਕਦਾ ਇਕੱਲੇ।
ਹਾਂਜੀ। ਹਾਂਜੀ। ਠੀਕ ਹੈ ਜੀ। ਇਹ ਨਾਲ ਹੀ।
ਇਹਦੇ ਨਾਲ ਪੰਜਾਹ ਗ੍ਰਾਮ ਡੇਲੀ ਕਾਜੂ ਖਾ ਸਕਦਾ, ਵੀ ਦੁੱਧ ਨਾਲ ਕਾਜੂ ਖਾ ਲੇ, ਵੀ ਉਹ ਦਸ ਕੁ ਦਿਨ ਕਾਜੂ ਜਾਂ ਪੰਦਰਾਂ ਦਿਨ ਕਾਜੂ ਖਾ ਲੇ ਬਸ, ਹੋਰ ਕੋਈ ਚੀਜ਼ ਦੀ ਲੋੜ।
ਹੂੰ। ਠੀਕ ਹੈ ਜੀ। ਹੋਰ ਕੋਈ ਚੀਜ਼ ਲੋੜ ਨਹੀਂ, ਸਾਰਾ ਕੁਝ ਵਿੱਚ ਹੈ।
ਹਾਂ, ਆਮ ਜਿਨ੍ਹਾਂ ਨੂੰ mardana kamzori ਆ, ਉਹਨੂੰ ਕੋਈ ਚੀਜ਼ ਖਾਣ ਦੀ ਲੋੜ ਨਹੀਂ, ਉਹ ਤਾਂ ਸਿਰਫ ਇਕੱਲੀ ਇਹ ਡੱਬੀ ਖਾਓ ਬਸ, ਚਮਚਾ ਡੇਲੀ ਖਾਓ ਬਸ, ਕਾਸੇ ਦੀ ਲੋੜ ਨਹੀਂ।
ਹਾਂਜੀ। ਠੀਕ ਹੈ।
ਅੱਛਾ ਅੱਛਾ।
ਲਓ ਜੀ ਬਾਈ ਜੀ, ਦੇਖ ਸਕਦੇ ਹੋ। ਕਿੰਨੇ ਰੁਪਏ ਦੀ ਕਿਹਾ ਸੀ ਇਹ?
ਇਹ ਅਠਾਰਾਂ ਸੌ ਰੁਪਏ ਦਾ ਜੀ।
ਅਠਾਰਾਂ ਸੌ ਰੁਪਏ ਦਾ। ਠੀਕ ਹੈ।
ਹਾਂਜੀ, ਇਹ ਪੰਦਰਾਂ ਦਿਨ ਦਾ ਕੋਰਸ ਹੈ, ਅਠਾਰਾਂ ਸੌ।
ਪੰਦਰਾਂ ਦਿਨਾਂ ਦਾ ਜੀ।
ਹਾਂਜੀ ਹਾਂਜੀ,
ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਇਹਦੀ ਪ੍ਰੋਬਲਮ ਹੈਗੀ ਹੈਗੀ ਤਾਂ ਤੁਸੀਂ ਇੱਕ ਡੱਬੀ ਖਾ ਕੇ ਅਸਰ ਬਈ ਸੌ ਪਰਸੈਂਟ ਕਹਿ ਰਹੇ ਹੋ ਜੀ?
ਸੌ ਪਰਸੈਂਟ ਜੀ। ਇਹਦੇ ਵਿੱਚ ਕੋਈ ਵੀ ਇਹੋ ਜਿਹਾ ਨਹੀਂ ਹੈਗਾ ਵੀ ਇੱਕ ਪਰਸੈਂਟ ਵੀ ਕਿਸੇ ਨੂੰ ਆਪਾਂ ਕਹਿ ਦਈਏ ਵੀ ਨਹੀਂ ਅਸਰ ਆਊਗਾ, ਸੌ ਪਰਸੈਂਟ ਹੀ ਅਸਰ ਆਊਗਾ।
ਠੀਕ ਹੈ ਜੀ। ਸੌ ਪਰਸੈਂਟ ਅਸਰ ਆਊਗਾ।
ਹਾਂਜੀ,
ਠੀਕ ਹੈ ਜੀ। ਮਿਲੂ ਕਿੱਥੋਂ ਜਿਹੜੇ ਫਿਰ ਮੇਨ ਗੱਲ ਹੈ ਜੀ?
ਮਿਲੂ ਇਹ ਇਹ ਆਪਣੀ ਦੁਕਾਨ ਤੋਂ ਹੀ ਮਿਲੂ। ਜੇ ਕਿਸੇ ਨੇ ਔਨਲਾਈਨ ਮੰਗਾਉਣੀ ਆ ਤਾਂ ਔਨਲਾਈਨ ਮੰਗਾ ਸਕਦਾ, ਨਹੀਂ ਫਿਰ ਪੱਖੋ ਕਲਾਂ ਬੱਸ ਸਟੈਂਡ 'ਤੇ ਆਪਣਾ ਸ਼ੋਪ ਹੈਗੀ, ਇੱਥੋਂ ਲਿਜਾ ਸਕਦਾ।
ਹਾਂਜੀ। ਠੀਕ ਠੀਕ। ਲਓ ਜੀ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੇ ਡੱਬੀ ਮੰਗਵਾਉਣੀ ਹੋਊਗੀ ਤਾਂ ਸਕਰੀਨ 'ਤੇ ਨੰਬਰ ਹੈਗਾ, ਤੁਸੀਂ ਸੰਪਰਕ ਕਰਕੇ ਡੱਬੀ ਮੰਗਵਾ ਸਕਦੇ ਹੋਗੇ। ਠੀਕ ਹੈ ਬਾਈ ਜੀ, ਧੰਨਵਾਦ ਬਾਈ।
ਹਾਂਜੀ ਹਾਂਜੀ ਵੀਰ ਜੀ, ਧੰਨਵਾਦ।